ਲੋ ਵੀ ਮਿੱਤਰੋ, ਜਿਹੜਾ ਮੇਰਾ ਵੀਰ ਭਰਾ ਘਰ ਦੀ ਬਣੀ ਹੋਈ ਚੀਜ਼ ਖਾਣ ਦਾ ਸ਼ੌਂਕੀ ਆ, ਪਰ ਉਹਨੂੰ ਘਰ ਦੇ ਵਿੱਚ ਨਹੀਂ ਮਿਲਦੀ, ਕਿਉਂਕਿ ਬਾਈ ਜੀ ਬਹੁਤ ਲੋਕਾਂ ਨੂੰ ਚੀਜ਼ਾਂ ਬਣਾਉਣੀਆਂ ਨਹੀਂ ਆਉਂਦੀਆਂ। ਪਹਿਲੀ ਗੱਲ ਹੈ ਸ਼ੁੱਧ ਆ, ਸਫਾਈਦਾਰ ਆ ਤੇ ਇੱਕ ਨੰਬਰ ਕੁਆਲਿਟੀ ਦੀ ਚੀਜ਼ ਲੈਣ ਲਈ ਤੁਹਾਨੂੰ ਆਉਣਾ ਪੈਣਾ ਜੀ ਸ਼ਹਿਰ ਸੰਗਰੂਰ ਦੇ ਵਿੱਚ ਢਿੱਲੋਂ ਡੈਰੀ ਫਾਰਮ ਤੇ। ਤੇ ਗੱਲ ਕਰਦੇ ਆ ਬਾਈ ਹੋਰਾਂ ਨਾਲ, ਬਾਈਆਂ ਨੇ ਕੀ ਕੀ ਚੀਜ਼ਾਂ ਰੱਖੀਆਂ ਨੇ ਤੇ ਕਿਹੜੀ ਕੁਆਲਿਟੀ ਦੀਆਂ ਰੱਖੀਆਂ ਨੇ, ਬਾਕੀ ਤੁਸੀਂ ਸਕਰੀਨ ਤੇ ਵੀ ਦੇਖ ਰਹੇ ਹੋ। ਤੇ ਗੱਲ ਕਰਦੇ ਆ ਵੀਰੇ ਨਾਲ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਹੋ ਜੀ?
ਐਨ ਵਧੀਆ ਵੀਰੇ।
ਅੱਛਾ ਬਾਈ ਜੀ, ਕਿਹੜੀ ਕਿਹੜੀ ਆਪਾਂ ਚੀਜ਼ਾਂ ਨੇ ਜਿਹੜੀਆਂ ਕਿੰਨੀ ਕੁ ਕੁਆਂਟੀਟੀ ਦੇ ਵਿੱਚ ਤਿਆਰ ਕਰਦੇ ਆ, ਤਾਂ ਕੀ ਕਿਹੜੀਆਂ ਕਿਹੜੀਆਂ ਚੀਜ਼ਾਂ ਨੇ ਆਪਣੇ ਕੋਲ?
ਇਸ ਟਾਈਮ ਵੀਰੇ ਆਪਣੇ ਕੋਲ ਬਿਸਕੁਟ ਤੇ ਫਿਲਹਾਲ ਮੱਠੀ ਹੈ।
ਅੱਛਾ ਜੀ। ਠੀਕ ਹੈ ਜੀ।
ਜੇ ਆਪਾਂ ਨੂੰ ਕੋਈ ਗੁਲਗੁਲੇ ਕਹਿੰਦਾ ਜਾਂ ਮਾਲ ਪੂੜੇ ਕਹਿੰਦਾ ਜਾਂ ਕੋਈ ਵੀ ਮੱਠੀ, ਉਹ ਆਪਾਂ ਅਵੇਲੇਬਲ ਕਰਾ ਦਿੰਦੇ ਹਾਂ।
ਅੱਛਾ ਜੀ।
ਆਪਣੇ ਘਰ ਦਾ ਸਮਾਨ ਜਿਹੜਾ ਦੇਸੀ ਕੋਈ ਵੀ ਸਮਾਨ ਆ
ਠੀਕ, ਯਾਨੀ ਕਿ ਉਹਨਾਂ ਦੇ ਆਰਡਰ ਦੇ ਮੁਤਾਬਿਕ ਉਹਨਾਂ ਆਪਾਂ ਤਿਆਰ ਕਰਕੇ ਦੇ ਸਕਦੇ ਹਾਂ।
ਤਿਆਰ ਕਰ ਸਕਦੇ ਹਾਂ। ਫਿਲਹਾਲ ਅੱਜ ਦੇ ਆਰਡਰ ਨੇ ਆਪਣੇ ਮੱਠੀ ਤੇ ਬਿਸਕੁਟ ਦੇ, ਇਹ ਅੱਜ ਤੇ ਰੈਡੀ ਨੇ।
ਅੱਛਾ ਜੀ।
ਘਰ ਦੀ ਇਹ ਚੀਜ਼ ਬਣੀ ਹੋਈ ਆ, ਸਾਰਾ ਕੁਝ ਘਰ ਦੀ ਬਣਿਆ ਹੋਇਆ ਵੀਰੇ। ਕੁਆਲਿਟੀ ਤੇ ਜ਼ੋਰ ਲਾਇਆ ਹੋਇਆ, ਮੁਨਾਫੇ ਤੇ ਕੋਈ ਜ਼ੋਰ ਨਹੀਂ ਲਾਇਆ ਹੋਇਆ।
ਹਾਂਜੀ। ਠੀਕ, ਨਹੀਂ ਮੈਂ ਅੱਗੇ ਖਾ ਕੇ ਦੇਖਿਆ, ਕੁਆਲਿਟੀ ਇੱਕ ਨੰਬਰ ਹੈ, ਟੇਸਟ।
ਹਾਂ, ਤਾਂ ਹੀ ਪਹਿਲਾਂ ਤੁਹਾਨੂੰ ਟੇਸਟ ਕਰਾਇਆ ਵੀ ਪਹਿਲਾਂ ਦੇਖ ਲਓ, ਫੇਰ ਹੀ ਬੋਲੋਗੇ ਤੁਸੀਂ।
ਹਾਂਜੀ ਹਾਂ, ਹਾਂਜੀ ਹਾਂ, ਠੀਕ, ਹਾਂਜੀ ਹਾਂਜੀ। ਇਹ ਇਸ ਤੋਂ ਇਲਾਵਾ ਕੀ ਆਪਣੇ ਕੋਲ ਹੋਰ ਕਿਹੜੀ ਆਈਟਮ ਹੁੰਦੀ ਹੈ ਜੀ?
ਇਸ ਤੋਂ ਇਲਾਵਾ ਵੀਰੇ ਆਪਣੇ ਕੋਲ ਘਿਓ ਹੁੰਦਾ, ਮੱਖਣ ਆ, ਕਿਸੇ ਨੇ ਕਰੀਮ ਲੈਣੀ ਆ, ਪਨੀਰ, ਦੁੱਧ, ਦਹੀਂ, ਇਹ ਵੀ ਆਪਣੇ ਕੋਲ ਆਪਦਾ ਡੈਰੀ ਫਾਰਮ ਆ, ਆਪਾਂ ਆਪਦਾ ਜੀ, ਆਪਾਂ ਮੁੱਲ ਨਹੀਂ ਲੈਂਦੇ ਕਿਸੇ ਤੋਂ, ਆਪਦਾ ਡੈਰੀ ਫਾਰਮ ਆਪਣਾ ਪਿੰਡ ਰੂਪਾਹੇੜੀ ਚ।
ਅੱਛਾ ਜੀ। ਠੀਕ, ਠੀਕ ਹੈ ਜੀ। ਯਾਨੀ ਕਿ ਡੈਰੀ ਫਾਰਮ। ਠੀਕ ਹੈ ਜੀ, ਠੀਕ ਹੈ ਜੀ। ਯਾਨੀ ਕਿ ਆਪਣੇ ਕੋਲ ਸਾਰਾ ਇੱਕ ਨੰਬਰ ਕੁਆਲਿਟੀ ਦੇ ਵਿੱਚ। ਕਈ ਵਾਰੀ ਕੋਈ ਬੰਦਾ ਅਗਲਾ ਕਹਿੰਦਾ ਕਿ ਯਾਰ ਇਹ ਤਾਂ ਇੱਕ ਵੇਚਣ ਦੇ ਮਾਰੇ ਇਹ ਇੱਕ ਚੀਜ਼ਾਂ ਕਹਿ ਰਹੇ ਨੇ ਕਿ ਟੈਸਟ ਕਰਵਾਉਣਾ ਹੋਵੇ ਅਗਲੇ ਨੇ ਸੈਂਪਲ।
ਹਾਂਜੀ ਹਾਂਜੀ। ਜਿੱਥੇ ਬਾਈ ਸਾਡਾ ਚੈਲੰਜ ਆ, ਸਾਡਾ ਘਿਓ ਕਿੱਥੇ ਮਰਜ਼ੀ ਟੈਸਟ ਕਰਾਓ, ਅਸੀਂ ਤਾਂ ਕਹਿੰਦੇ ਵੀ ਸਾਡਾ ਟੈਸਟ ਕਰਾ ਕੇ ਘਿਓ ਲੈ ਲਓ।
ਅੱਛਾ ਜੀ।
ਇਹ ਵੀ ਸਾਡਾ ਚੈਲੰਜ ਆ, ਜਿੱਥੇ ਮਰਜ਼ੀ ਟੈਸਟ ਕਰਾ ਸਕਦੇ ਹੋ।
ਠੀਕ ਹੈ ਜੀ।
ਇੱਕ ਨੰਬਰ ਚੀਜ਼ ਆ, ਇਹ ਦਾਵਾ ਸਾਡਾ, ਸਾਡਾ ਨਾਮ ਵੀ ਰੱਖਿਆ ਹੋਇਆ। ਬਾਕੀ ਬਾਈ ਜੀ ਕੋਈ ਵੀ ਬੰਦਾ, ਅਸੀਂ ਇਹ ਦੇਖ ਚੁੱਕੇ ਖਿੱਤੇ 'ਚ ਸਾਰਾ ਕੁਝ ਵੜ ਕੇ ਦੇਖਿਆ, ਲੋਕ ਚੰਗੀਆਂ ਚੀਜ਼ਾਂ ਚਾਹੁੰਦੇ ਨੇ, ਲੋਕਾਂ ਨੂੰ ਮਿਲ ਨਹੀਂ ਰਹੀਆਂ।
ਹਾਂਜੀ, ਮਿਲ ਨਹੀਂ ਰਹੀਆਂ।
ਅਸੀਂ ਉਹ ਪ੍ਰੋਵਾਈਡ ਕਰਾਉਣਾ ਚਾਹੁੰਦੇ ਵੀ ਲੋਕ ਲੈਣ ਸਾਤੋਂ, ਆ ਕੇ ਦੇਖਣ, ਟੇਸਟ ਕਰਨ, ਫੇਰ ਪੈਸੇ ਦੇ ਦੇਣ ਸਾਨੂੰ।
ਠੀਕ ਹੈ ਜੀ।
ਇਹ ਵੀ ਦਾਅਵਾ ਵੀ ਪਹਿਲਾਂ ਭਾਈ ਟੇਸਟ ਕਰਕੇ ਫਿਰ ਸਾਨੂੰ ਪੈਸੇ ਦੇ ਦਿਓ, ਲੈ ਕੇ ਜਾਣੇ ਲੈ, ਨਹੀਂ ਅਸੀਂ ਪੈਸੇ ਵੀ ਮੋੜ ਦਾਂਗੇ, ਜੇ ਨਹੀਂ ਪਸੰਦ ਹੈਗੀ ਚੀਜ਼ ਪੈਸੇ ਵੀ ਮੋੜ ਦਾਂਗੇ।
ਠੀਕ ਹੈ ਜੀ। ਠੀਕ ਹੈ। ਅੱਛਾ, ਯਾਨੀ ਕਿ ਜਿਹੜੀ ਚੀਜ਼ ਨਹੀਂ ਪਸੰਦ ਆਈ ਤਾਂ ਆਪਾਂ ਪੈਸੇ ਵਾਪਸ ਕਰ ਦਾਂਗੇ।
ਹਾਂ ਹਾਂ ਹਾਂ, ਜੇ ਕੋਈ ਅਗਲਾ ਕਹੂ ਵੀ ਹਾਂ ਤੁਹਾਡੀ ਚੀਜ਼ ਜਿਵੇਂ ਤੁਸੀਂ ਬੋਲਿਆ ਵੀ ਦੇਸੀ ਜਾਂ ਪਿਓਰ ਵੀ ਨਹੀਂ ਹੈਗੀ ਬਾਈ, ਆਪਾਂ ਨੂੰ ਸਾਬਤ ਕਰੇ, ਆਪਾਂ ਅਗਲੇ ਦੇ ਪੈਸੇ ਵਾਪਸ, ਅਸੀਂ ਆਪਦੀ ਚੀਜ਼ ਦੋ ਹੱਥ ਜੋੜ ਕੇ ਚੱਕ ਲਿਆਵਾਂਗੇ।
ਹਾਂਜੀ ਹਾਂ, ਹਾਂਜੀ, ਠੀਕ ਠੀਕ। ਲੇਕਿਨ ਇਹਦਾ ਜਿਹੜਾ ਰੇਟ ਰਹੇਗਾ, ਰੇਟ ਮਾਰਕੀਟ ਦੇ ਹਿਸਾਬ ਨਾਲ ਰਹੇਗਾ ਜਾਂ ਉਦੋਂ ਅਪ ਡਾਊਨ ਵੀ ਹੋ ਸਕਦਾ ਤੁਹਾਡਾ?
ਨਹੀਂ, ਮਾਰਕੀਟ ਦੇ ਹਿਸਾਬ ਨਾਲ ਨਹੀਂ ਰੇਟ ਇਹਦਾ ਰਹੂਗਾ ਜੀ, ਜੀ ਕੁਆਲਿਟੀ ਦੇ ਹਿਸਾਬ ਨਾਲ।
ਕੁਆਲਿਟੀ ਦੇ ਹਿਸਾਬ। ਠੀਕ ਹੈ ਜੀ।
ਹਾਂ, ਜਦੋਂ ਦੇਸੀ ਚੀਜ਼ ਹੈ, ਕਿਉਂਕਿ ਦੇਸੀ ਚੀਜ਼ ਬਣਾਉਣ ਖਾਤਰ ਥੋੜ੍ਹਾ ਜਿਹਾ ਪ੍ਰੋਡਕਟ ਤਾਂ ਆਪਾਂ ਚੀਜ਼ ਵੀ ਵਧੀਆ ਪਾਉਣੀ ਪਊ, ਸਾਰਾ ਕੁਝ ਹੀ ਪਿਓਰ ਪਾਉਣਾ ਪਊਗਾ ਆਪਾਂ ਨੂੰ, ਫੇਰ ਹੀ ਪਿਓਰ ਚੀਜ਼ ਕਹਿ ਸਕਦੇ ਆਪਾਂ।
ਹਾਂਜੀ ਹਾਂਜੀ, ਠੀਕ ਹੈ ਜੀ।
ਨਹੀਂ ਤਾਂ ਜੇ ਬਾਜ਼ਾਰੋਂ ਚੀਜ਼ ਲੈ ਕੇ ਪਾਤੀ ਤਾਂ ਫਿਰ ਬਾਜ਼ਾਰੂ ਹੀ ਹੋਊਗੀ ਫਿਰ ਤਾਂ ਬਾਈ।
ਹਾਂਜੀ ਹਾਂ, ਹਾਂਜੀ ਹਾਂਜੀ, ਉਹ ਤਾਂ ਗੱਲ ਜਾਇਜ਼ ਹੈ ਤੁਹਾਡੀ।
ਹਾਂ ਹਾਂ,
ਬਾਕੀ ਇਹਦੇ ਲਈ ਮੰਨ ਕੇ ਚਲੋ ਆਉਣਾ ਕਿੱਥੇ ਪੈ ਗਿਆ, ਆਪਣੀ ਲੋਕੇਸ਼ਨ ਕੀ ਹੈ?
ਆਉਣਾ ਵੀਰੇ ਆਪਣਾ ਸੰਗਰੂਰ ਤੋਂ ਜਦੋਂ ਆਪਾਂ ਜੇਲ੍ਹ ਵਾਲੀ ਸਾਈਡ ਬਰਨਾਲੇ ਨੂੰ ਜਾਂਦੇ ਹਾਂ, ਪੁਲਿਸ ਲਾਈਨ, ਪੁਲਿਸ ਲਾਈਨ ਤੋਂ ਅੱਗੇ ਕਿਲੋਮੀਟਰ ਲੰਘ ਕੇ ਗਦਾਮਾਂ ਦੇ ਨਾਲ ਗ੍ਰਿਡ ਆ ਤੇ ਮੇਨ ਰੋਡ ਤੇ ਆਪਣੀ ਸੜਕ ਦੁਕਾਨ ਆ ਢਿੱਲੋਂ ਕਿਸਾਨ ਡੇਅਰੀ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ ਜੀ,
ਬਰਨਾਲੇ ਤੋਂ ਜਦੋਂ ਆਪਾਂ ਆਉਣੇ ਆ, ਸੱਜੇ ਹੱਥ ਦੋ ਸੌ ਮੀਟਰ ਤੇ ਆਪਣੀ ਢਿੱਲੋਂ ਕਿਸਾਨ ਡੇਅਰੀ, ਸੱਜੇ ਹੱਥ ਦੂਜੇ ਕੱਟ ਤੇ ਆ।
ਠੀਕ ਹੈ ਢਿੱਲੋਂ, ਠੀਕ ਹੈ ਜੀ।
ਹਾਂਜੀ
ਬਾਕੀ ਇੱਕ ਗੱਲ ਇਹ ਹੈ ਵੀਰ ਜੀ, ਕਈ ਵਾਰੀ ਕੋਈ ਬੰਦਾ ਇੱਥੇ ਨਹੀਂ ਆ ਸਕਦਾ, ਉਹ ਫੋਨ ਤੇ ਤੁਹਾਡੇ ਤੋਂ ਮੰਗਾ ਰਿਹਾ, ਤਾਂ ਉਹਦੇ ਵਾਸਤੇ ਤੁਹਾਡਾ ਕੋਈ ਹੈ ਜੀ ਕਈ ਵਾਰੀ ਕੋਈ?
ਹਾਂ, ਉਹ ਆਪਾਂ ਦੇਖ ਲਾਂਗੇ ਵੀਰੇ ਵੀ ਉਹਦਾ ਥੋੜਾ ਮੋਟਾ ਚਾਰਜ ਹੋਣਗੇ ਜਿੰਨੇ ਕੁ ਉਹ ਚਾਹੇ ਆਪ ਦੇ ਦੇ ਚਾਹੇ ਸਾਥੀ ਉਹ ਵਿੱਚ ਉਹ ਕਰ ਲਾਂਗੇ, ਜਿਵੇਂ ਅਗਲਾ ਕਹੂਗਾ ਅਗਲੇ ਤੱਕ ਪਹੁੰਚਾ ਜ਼ਰੂਰ ਦੇਵਾਂਗੇ।
ਜੀ ਜੀ, ਅੱਛਾ ਅੱਛਾ ਜੀ। ਉਹਦੇ ਲਈ ਕੀ ਕੁਆਂਟੀਟੀ ਹੋਣੀ ਚਾਹੀਦੀ ਘੱਟੋ ਘੱਟ, ਕੀ ਕਿਲੋ ਤੇ ਜਾਂ ਪੰਜ ਚਾਰ ਕਿਲੋ, ਸੱਤ ਦਸ ਕਿਲੋ ਤੱਕ?
ਹਾਂ, ਇੱਕ ਦੋ ਦੋ ਕਿਲੋ ਦਾ ਹੁਣ ਵੀ ਆਪਾਂ ਅਗਲੇ ਨੂੰ ਭੇਜੀਏ ਵੀ ਅਗਲੇ ਨੂੰ ਕਿਤੇ ਐ ਨਾ ਹੋਵੇ ਨਾ ਵੀ ਖਰਚਾ ਵੱਧ ਪੈ ਜੇ ਸਮਾਨ ਘੱਟ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂ, ਕੋਈ ਇਹ ਕੋਈ ਚੱਕਰ।
ਲਓ ਜੀ, ਨੰਬਰ ਸਕਰੀਨ ਤੇ, ਨੰਬਰ ਤੇ ਕਾਲ ਕਰਕੇ ਤੁਸੀਂ ਵੀ ਬਾਈ ਨਾਲ ਗੱਲਬਾਤ ਕਰ ਸਕਦੇ ਹੋ। ਇੱਕ ਨੰਬਰ ਕੁਆਲਿਟੀ ਜਿਹੜੀ ਘਰ ਦੇ ਵਿੱਚ ਆਪਣੇ ਨਾਰਮਲ ਬਾਈ ਦਾ ਆਪਦਾ ਡੈਰੀ ਫਾਰਮਿੰਗ ਆ, ਇਹ ਨਹੀਂ ਹੈਗਾ ਦੁੱਧ ਜਾਂ ਕੋਈ ਚੀਜ਼ ਮੁੱਲ ਲੈ ਕੇ ਘਿਓ, ਦਹੀਂ, ਲੱਸੀ, ਕਰੀਮ ਵਗੈਰਾ ਬਣਾਉਂਦੇ ਹੋਣਗੇ। ਇੱਕ ਨੰਬਰ ਕੁਆਲਿਟੀ ਹੈ, ਆਉਣਾ ਤੁਸੀਂ ਹੈ, ਪਿਓਰ ਦੀ ਗਰੰਟੀ ਬਾਈ ਹੋਰੀ ਦੇ ਰਹੇ ਨੇ। ਜੇ ਗਰੰ ਕਮੀ ਪੇਸ਼ੀ ਆਉਂਦੀ ਆ ਤਾਂ ਉਹ ਪੈਸਾ ਵਾਪਸ ਆ। ਨੰਬਰ ਸਕਰੀਨ ਤੇ, ਨੰਬਰ ਤੇ ਕਾਲ ਕਰਕੇ ਬਾਈ ਨਾਲ ਗੱਲਬਾਤ ਕਰ ਲਓ। ਆਉਣਾ ਸ਼ਹਿਰ ਸੰਗਰੂਰ ਦੇ ਵਿੱਚ ਹੈ, ਢਿੱਲੋਂ ਡੈਰੀ ਤੇ।
ਹਾਂਜੀ।
ਧੰਨਵਾਦ, ਸਤਿ ਸ਼੍ਰੀ ਅਕਾਲ।